ਜਿਸ ਦੇ ਜਪ ਦੇ ਨਾਲ ਅਸੰਖਾਂ ਪਾਪ ਕੱਟੇ ਜਾਂਦੇ ਆ, ਨਾਮ ਧਨ ਪ੍ਰਾਪਤ ਹੁੰਦਾ ਹੈ। ਆਓ ਨੇਤਰ ਬੰਦ ਕਰਕੇ ਵਾਹਿਗੁਰੂ ਗੁਰਮੰਤਰ ਦਾ ਬੋਲ ਬੋਲ ਕੇ ਆਪਾਂ ਸ਼ਬਦ ਦਾ ਅਭਿਆਸ ਕਰੀਏ ਜੀ। ਸਾਰੇ ਅੱਖਾਂ ਬੰਦ ਕਰਕੇ ਥੋੜੀ ਜਿਹੀ ਉੱਚੀ ਆਵਾਜ਼ ਵਿੱਚ, ਤਾਂ ਕਿ ਮਨ ਦੀ ਇਕਾਗਰਤਾ ਜਲਦੀ ਬਣੇ। ਆਓ ਕਰੀਏ ਸ਼ੁਰੂ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਫਿਰ ਮਨ ਉਦੋਂ ਟਿਕਦਾ ਹੈ ਜਦੋਂ ਆਪਾਂ ਨੂੰ ਜਿੰਨੇ ਆਪਣੇ ਸਰੀਰ ਦੇ ਵਿੱਚ ਅੰਦਰ ਮੁੱਖ ਤੌਰ ਤੇ ਜਿਹੜੇ ਫੰਕਸ਼ਨ ਚੱਲਦੇ ਪਏ ਨੇ ਉਹਨਾਂ ਦਾ ਭੇਤ ਆ ਜਾਵੇ। ਜਿਵੇਂ ਇਹ ਪਹਿਲੋਂ ਸਭ ਤੋਂ ਪਹਿਲਾਂ ਤੁਸੀਂ ਕਾਲ ਨੂੰ ਲੈ ਲਓ। ਕਾਲ ਜਿੰਦੀ ਕਹਾਣੀ ਗੁਰਬਾਣੀ ਕਰਦੀ ਹੈ। ਤੁਸੀਂ ਬਾਣੀ ਪੜ੍ਹਦੇ ਹੋ, ਉਹਦੇ ਵਿੱਚ ਕਾਲ ਨੂੰ ਖੋਜਣਾ ਸ਼ੁਰੂ ਕਰੋ। ਜਿੱਥੇ ਕਾਲ ਦੀ ਗੱਲ ਹੁੰਦੀ ਏ ਉਹਨੂੰ ਫਾਈਂਡ ਆਊਟ ਕਰਕੇ ਹਾਈਲਾਈਟ ਕਰ ਲਓ। ਜਿਵੇਂ ਆਪਾਂ ਅਹ ਸਮਝ ਗਏ ਹੋਵੋਗੇ, ਜਿਵੇਂ ਸਾਇੰਸ ਦੇ ਵਿੱਚ ਜਾਂ ਐਸ ਐਸ ਟੀ ਦੇ ਵਿੱਚ, ਪੰਜਾਬੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਜਿੱਥੇ ਕੋਈ ਕਹਾਣੀ ਆਉਂਦੀ ਉਹਨੂੰ ਆਪਾਂ ਹਾਈਲਾਈਟ ਕਰ ਲੈਂਦੇ ਹੁੰਦੇ ਹਾਂ ਸਕੈਚ ਦੇ ਨਾਲ ਜਾਂ ਵੈਸੇ। ਚਲੋ ਆਪਾਂ ਗੁਰਬਾਣੀ ਉੱਪਰ ਤਾਂ ਨਹੀਂ, ਮਹਾਰਾਜ ਦੀ ਬੀੜ ਉੱਤੇ ਤਾਂ ਇਸ ਤਰ੍ਹਾਂ ਨਹੀਂ ਕਰ ਸਕਦੇ, ਪਰ ਨਾਲ ਕੋਈ ਕਾਪੀ ਲਾਓ ਜਾਂ ਉਹਨੂੰ ਫੋਨ ਦੇ ਵਿੱਚ ਤੁਸੀਂ ਹਾਈਲਾਈਟ ਕਰ ਸਕਦੇ। ਪਹਿਲਾਂ ਤੁਸੀਂ ਕਾਲ ਬਾਰੇ ਜਾਣਕਾਰੀ ਲਓ, ਪਰ ਉਵੇਂ ਤਾਂ ਆਪਾਂ ਹੁਣ ਸੰਗਤ ਵਿੱਚ ਵੀ ਦੱਸਦੇ ਹਾਂ, ਵਿਚਾਰਾਂ ਹੁੰਦੀਆਂ ਨੇ, ਪਰ ਜੇ ਆਪ ਤੁਸੀਂ ਖੋਜਣਾ ਹੈ ਤਾਂ ਪਹਿਲਾਂ ਕਾਲ ਦੇ ਫੰਕਸ਼ਨ ਲੈ ਲਓ ਕਿ ਕਾਲ ਕੀ ਕੀ ਕਰਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਾਲ ਕਿਵੇਂ ਭੁਲਾਉਂਦਾ ਹੈ, ਕਾਲ ਕਿੱਥੋਂ ਕਿੱਥੋਂ ਤੱਕ ਮਾਰ ਕਰਦਾ ਹੈ, ਕਾਲ ਦਾ ਕੀ ਫੰਕਸ਼ਨ ਹੈ, ਕਾਲ ਕਿਵੇਂ ਹੁਕਮ 'ਚ। ਇਹ ਤੁਸੀਂ ਪਹਿਲੀ ਗੱਲ ਤਾਂ ਕਥਾ ਚੋਂ ਸਿੱਖ ਲਿਆ ਤੇ ਫਿਰ ਤੁਸੀਂ ਆਪ ਹੀ ਗੁਰਬਾਣੀ ਚੋਂ ਖੋਜੋ ਵੀ ਉਹ ਕਿਵੇਂ। ਜਦੋਂ ਆਪਾਂ ਗੁਰਬਾਣੀ ਪੜਾਂਗੇ ਨਾ, ਸਿਰਫ ਉਦੋਂ ਫਿਰ ਕਾਲ ਦੇ ਸਬਜੈਕਟ ਨੂੰ ਹੀ ਧਿਆਨ 'ਚ ਰੱਖੋ। ਜਿਹੜੇ ਸ਼ਬਦ 'ਚ ਕਾਲ ਦੀ ਗੱਲ ਆਏਗੀ ਤੁਹਾਡਾ ਮਨ ਚੁੱਕਦਾ ਜਾਏਗਾ। ਸਮਝ ਗਏ? ਫਿਰ ਕਾਲ ਚਿੱਤਰਗੁਪਤ ਤੇ ਪੰਜ, ਇਹ ਤਿੰਨੇ ਹੀ ਲੈ ਲਓ। ਮਤਲਬ ਜਿੱਥੇ ਚਿੱਤਰਗੁਪਤ ਦੀ ਆਏਗੀ ਚਿੱਤਰਗੁਪਤ ਦੀ ਨੋਟ ਰੱਖੋ, ਕਾਲ ਦੀ ਆਈ ਕਾਲ ਦੀ ਨੋਟ ਰੱਖੋ। ਐ ਗੁਰਬਾਣੀ ਨੂੰ ਮਤਲਬ ਨਾ ਆਪਾਂ ਖੋਜਣਾ ਹੈ ਇੱਕ ਸਬਜੈਕਟ ਬਣਾ ਕੇ, ਬੜੇ ਧਿਆਨ ਨਾਲ ਇਸ ਤਰ੍ਹਾਂ ਖੋਜ ਕਰਨੀ। ਤੇ ਪੰਜਾਂ ਦੇ ਜਿੱਥੇ ਗੱਲ ਆਈ ਪੰਜ, ਕਾਮ ਕ੍ਰੋਧ ਲੋਭ ਹੰਕਾਰ ਦੀ, ਉਹਨਾਂ ਨੂੰ ਰੱਖੋ। ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਾਲ ਕਿਵੇਂ ਭੁਲਾਉਂਦਾ ਹੈ, ਕਿਵੇਂ ਇਹ ਮਾਰ ਕਰਦਾ ਹੈ, ਕਿਵੇਂ ਇਹ ਵਿਚਾਰ। ਕੱਲਾ ਕਾਲ ਨੂੰ ਹੀ ਧਿਆਨ 'ਚ ਰੱਖੋ। ਆਪਾਂ ਜੇ ਕਦੇ ਮਹਾਰਾਜ ਕਿਰਪਾ ਕੀਤੀ ਆਪਾਂ ਇਸ ਤਰ੍ਹਾਂ ਕਰਾਂਗੇ ਕਦੇ ਵੀ ਇੱਕ ਵਾਰੀ, ਜਿਵੇਂ ਭਾਈ ਸਾਹਿਬ ਨੇ ਵੀ ਇਹ ਗੱਲਾਂ ਇਵੇਂ ਵਿਚਾਰ ਕੀਤੀ ਹੈ, ਜੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਗਿਆਨ ਪੜ੍ਹੋ ਜਾਂ ਤੁਸੀਂ ਉਹਨਾਂ ਦੀਆਂ ਸੀਡੀਆਂ ਵਿੱਚੋਂ ਵੀ ਇੱਕ ਕੁਛ ਪਾਠ ਜਾਂ ਕੁਛ ਸਬਜੈਕਟ ਉਹਨਾਂ ਦੇ ਲੈਕਚਰ ਨੇ ਸਿਰਫ ਕਾਲ ਉੱਤੇ ਹੀ। ਪਹਿਲਾਂ ਇਕੱਲਾ ਸਿਰਫ ਕਾਲ ਬਾਰੇ ਸਮਝੋ, ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਜਿਹੜੇ ਚਿੱਤਰਗੁਪਤ ਇਹਨਾਂ ਬਾਰੇ ਸਮਝੋ। ਫਿਰ ਜਦੋਂ ਪੂਰਾ ਸਮਝ ਆ ਜਾ ਵੀ ਅੱਛਾ ਇਹ ਇਸ ਤਰ੍ਹਾਂ ਨੈਗੇਟਿਵ ਕਿਵੇਂ ਵਿਚਰਦਾ, ਫਿਰ ਆਤਮਾ ਤੇ ਆ ਜਾ, ਫਿਰ ਆਤਮਾ ਬਾਰੇ ਸਮਝੋ, ਆਤਮਾ ਕੀ ਕੀ ਫੰਕਸ਼ਨ ਕਰਦੀ। ਸਤਿਗੁਰ ਜੀ ਨੂੰ ਕਹਿ ਦਿੱਤਾ ਪ੍ਰਕਾਸ਼ ਰੂਪ ਤੇ ਜਿਹੜੀ ਦੇਸ ਰੂਪ ਨੇ ਸਾਡੇ ਅੰਦਰ।
ਫਿਰ ਉਹਦੇ ਤੋਂ ਬਾਅਦ ਜਿਹੜਾ ਮਾਇਆ ਹੈ, ਮਾਇਆ ਨੂੰ ਵੇਖੋ, ਮਾਇਆ ਤ੍ਰੈ ਗੁਣੇ ਕਿਵੇਂ ਵਿਚਰਦੇ ਨੇ, ਇਹ ਕਿਵੇਂ ਰੰਗ ਵਿਖਾਉਂਦੀ ਹੈ। ਫਿਰ ਤੁਸੀਂ ਆ ਜਾਓ ਮਨ ਤੇ। ਮਨ ਕੀ ਕਰਦਾ ਹੈ? ਸੁੱਤਾ ਹੋਇਆ ਮਨ ਤੇ ਜਾਗਤ ਅਵਸਥਾ ਵਾਲਾ ਮਨ, ਜਿਹਨੂੰ ਦੁਹਾਗਣ ਤੇ ਸੁਹਾਗਣ ਕਹਿ ਦਿੱਤਾ ਗਿਆ, ਇਹ ਗਿਆਨ। ਫਿਰ ਨਿਰੰਕਾਰ ਤੇ ਆ ਜਾਓ, ਨਿਰੰਕਾਰ ਕਿਵੇਂ ਵਿਚਰਦੇ ਨੇ, ਠੀਕ ਹੈ। ਹੁਣ ਕਾਲ, ਮਾਇਆ, ਪੰਜ, ਚਿੱਤਰਗੁਪਤ, ਮਨ, ਨਿਰੰਕਾਰ, ਤ੍ਰੈਗੁਣ, ਮਾਇਆ, ਇਹ ਆ ਗਏ ਸਾਰੇ, ਠੀਕ ਹੈ। ਇਹ ਪੂਰਾ ਪਹਿਲੋਂ ਵਸਾਓ ਵੀ ਫਿਰ ਜਦੋਂ ਤੁਹਾਡੇ ਅੰਦਰ ਕੋਈ ਫੁਰਨਾ ਆਵੇਗਾ ਤੇ ਤੁਹਾਨੂੰ ਨਾਲੋਂ ਨਾਲ ਗੁਰਬਾਣੀ ਦੀ ਉਹ ਪੰਕਤੀ ਜਾਂ ਗਿਆਨ ਉਹ ਪ੍ਰਗਟ ਹੋ ਜਾਏਗਾ ਬਈ ਅਕਾਲ ਨੇ ਦਿੱਤਾ, ਕਿਉਂਕਿ ਤੁਹਾਨੂੰ ਕਾਲ ਦੀ ਫੰਕਸ਼ਨਿੰਗ ਪਤਾ ਹੋਵੇਗੀ। ਸਮਝ ਆਈ? ਆ ਗਈ ਸਮਝ? ਵੀ ਜਿਵੇਂ ਮੋਬਾਈਲ ਦੇ ਵਿੱਚ ਕੋਈ ਫੰਕਸ਼ਨ ਗਲਤ ਖੁੱਲ ਜਾਏ ਤੇ ਆਪਾਂ ਕਹਿੰਦੇ ਆ ਵੀ ਇਹ ਨਾ ਤੂੰ ਇਸ ਤਰ੍ਹਾਂ ਕਰ, ਸੈਟਿੰਗ 'ਚ ਜਾ ਕੇ ਦੇਖ, ਉੱਥੇ ਹੋਣਾ ਹੈ, ਠੀਕ ਹੈ ਨਾ? ਜੇ ਕੈਲੰਡਰ ਖੁੱਲ ਜਾਏ ਆਪਾਂ ਕਹਿੰਦੇ ਆ ਵੀ ਇਹ ਕੈਲੰਡਰ ਦੇ ਵਿੱਚ ਜਾ ਕੇ ਦੇਖ, ਆ ਉੱਥੋਂ ਖੁੱਲਿਆ। ਜਿਵੇਂ ਹੁਣ ਕੋਈ ਤੁਹਾਨੂੰ ਕਹੇ ਵੀ ਮੇਰੇ ਨਾ ਫੋਨ ਦੀ ਤਰੀਕ ਠੀਕ ਕਰਨੀ ਹੈ ਤੇ ਉਹ ਕਹਿੰਦੇ ਜੀ ਸੈਟਿੰਗ 'ਚ ਜਾਓ, ਉੱਥੇ ਜਾਓ, ਆਹ ਉੱਥੇ ਪਿਆ। ਜਾਂ ਕੋਈ ਕਹਦੇ ਜੀ ਕੋਈ ਸ਼ਬਦ ਚਲਾਇਓ, ਉਹ ਆਂਦਾ ਵੀ ਮਿਊਜ਼ਿਕ ਪਲੇਅਰ ਦੇ ਵਿੱਚ ਜਾਓ, ਉੱਥੋਂ ਇਹ ਖੁੱਲਣਾ। ਫੰਕਸ਼ਨ ਪਤਾ ਹੁੰਦਾ ਨਾ ਤੁਹਾਨੂੰ। ਤੇ ਜੇ ਤੁਹਾਨੂੰ ਕੋਈ ਕਵੇ ਵੀ ਇਹ ਮਿਊਜ਼ਿਕ ਜਿਹੜਾ ਮੈਸੇਜ ਵਿੱਚ ਜਾ ਕੇ ਚੱਲ ਜਾਊਗਾ, ਮੈਂ ਕਿਉਂਕਿ ਫੋਨ ਤੋਂ ਸਾਰੇ ਤੁਸੀਂ ਸਮਝ ਜਾਂਦੇ ਹੋ ਨਾ, ਤਾਂ ਫੋਨ ਦਾ ਤੂੰ ਕਹੇਂਗਾ ਯਾਰ ਮੈਸੇਜ ਵਿੱਚ ਥੋੜੀ ਨਾ ਮਿਊਜ਼ਿਕ ਚੱਲੂਗਾ, ਇਹ ਮਿਊਜ਼ਿਕ ਦਾ ਫੰਕਸ਼ਨ ਅਲੱਗ ਆ। ਵੀ ਫੇਸਬੁੱਕ ਵਿੱਚ ਜਾ ਕੇ WhatsApp ਖੁੱਲ ਜੂ, ਹੁਣ ਤੁਹਾਨੂੰ ਸੌਖਾ ਸਮਝ ਉਹ ਨਾ ਯਾਰ WhatsApp ਦਾ ਸੌਫਟਵੇਅਰ ਅਲੱਗ ਆ। ਐਵੇਂ ਜਦੋਂ ਤੁਹਾਨੂੰ ਕਾਲ ਦੇ ਫੰਕਸ਼ਨ ਪਤਾ ਲੱਗ ਗਏ ਫਿਰ ਤੁਸੀਂ ਉਲਝਣ ਚ ਨਹੀਂ ਆਓਗੇ। ਇਹ ਕਾਲ ਦਾ ਫੁਰਨਾ, ਕਾਮ ਦਾ ਫੁਰਨਾ ਤੁਹਾਨੂੰ ਪਤਾ ਲੱਗ ਜਾਏ, ਕ੍ਰੋਧ ਆ ਤਾਂ ਇਹ ਪੰਜ ਕਰਦੇ ਪਏ ਨੇ, ਇਹ ਆਤਮਾ ਨਹੀਂ ਕਰ ਰਹੀ, ਇਹ ਸਤਿਗੁਰ ਨਹੀਂ ਮੈਨੂੰ ਅੰਦਰੋਂ ਕਰ ਰਿਹਾ, ਇਹ ਪੰਜ ਕਰ। ਫਿਰ ਆਤਮਾ ਦਾ ਤੁਹਾਨੂੰ ਫੰਕਸ਼ਨ ਪਤਾ ਹੋਣਾ ਚਾਹੀਦਾ, ਆਤਮਾ ਕਿਵੇਂ ਕਰਦੀ, ਸਮਝ ਆਈ? ਫਿਰ ਆਤਮਾ ਜਦੋਂ ਅੰਦਰੋਂ ਕੋਈ ਵਿਚਾਰ ਦੇਗੀ ਉਹ ਪਕੜ ਜਾਓਗੇ। ਫਿਰ ਮਨ ਕਿਵੇਂ ਭੁੱਲਦਾ ਹੈ ਜਦੋਂ ਸੰਸੇ ਵਿੱਚ ਆ ਕੇ ਨੈਗੇਟਿਵ ਫੁਰਨੇ ਲੈਂਦਾ ਹੈ ਤੇ ਉਹ ਕਿਵੇਂ ਲੈਂਦਾ ਪਿਆ ਤੇ ਜਾਗਤ ਅਵਸਥਾ, ਉਹ ਮਨ ਦੇ ਫੰਕਸ਼ਨ ਸਿੱਖ ਜਾਓ। ਫਿਰ ਐਵੇਂ ਐਵੇਂ ਜਦੋਂ ਤੁਸੀਂ ਪਹਿਲਾਂ ਇਹ ਸਿੱਖੋਗੇ ਵੀ ਅੰਦਰ ਇਹ ਸਰਕਾਰ ਤਿਆਰ ਕਿਵੇਂ ਵਿਚਰਦੀ ਪਈ ਏ, ਫਿਰ ਉਹਦੇ ਤੋਂ ਬਾਅਦ ਤੁਸੀਂ ਲਓ ਵੀ ਪੰਜ ਸ਼ਬਦ ਕੀ ਨੇ, ਉਹ ਕਿੱਥੇ ਨੇ। ਜਿਹੜੇ ਕਈ ਕਹਿੰਦੇ ਨੇ ਇਹ ਪੰਜ ਸ਼ਬਦ ਕਿਹੜੇ ਹੁੰਦੇ ਨੇ ਜੀ, ਕਿਵੇਂ ਕਿੱਥੇ ਚੱਲਦੇ ਨੇ, ਕਿਵੇਂ, ਫਿਰ ਤੁਸੀਂ ਨਾਦ ਲੈ ਲਓ, ਨਾਦ ਹੀ ਸਾਰਾ ਕੁਝ ਹੀ ਜੋ ਗੁਰਬਾਣੀ ਚ। ਇਹ ਤੁਸੀਂ ਵਾਰੀ-ਵਾਰੀ ਪਾਠ ਰੱਖਣੇ ਨੇ, ਗੁਰਬਾਣੀ ਗੁਰੂ ਦੇ ਸਹਿਜ ਪਾਠ ਰੱਖਣੇ ਨੇ, ਤੇ ਉਹਨਾਂ ਪਾਠਾਂ ਦੇ ਵਿੱਚ ਵੀ ਇਹ ਪਹਿਲੋਂ ਜਦੋਂ ਇੱਕ ਚੌਦਾਂ ਸੌ ਤੀਹ ਅੰਗ ਦਾ ਪਾਠ ਰੱਖ ਲਿਆ, ਬੇਸ਼ੱਕ ਜਿੰਨੇ ਜਿੰਨੇ ਮਰਜ਼ੀ ਅੰਗ ਪੜ੍ਹੋ, ਵੀਹ ਅੰਗ ਪੜ੍ਹ ਲਓ ਰੋਜ਼ ਦੇ, ਤੀਹ ਪੜ੍ਹ ਲਓ। ਆਮ ਤੌਰ ਤੇ ਜੇ ਆਪਾਂ ਪੱਚੀ ਅੰਗ ਸਵੇਰੇ ਪੜ੍ਹੀਏ, ਪੱਚੀ ਸ਼ਾਮ ਨੂੰ ਪੜ੍ਹੀਏ ਨਾ, ਤੇ ਅਠਾਈਵੇਂ ਦਿਨ ਪਾਠ ਦਾ ਭੋਗ ਪੈ ਜਾਂਦਾ। ਤੇ ਪੱਚੀ ਅੰਗ ਡੇਢ ਘੰਟਾ ਸਵੇਰੇ ਪੜ੍ਹ ਲਓ, ਡੇਢ ਸ਼ਾਮ ਨੂੰ ਲਾ ਲਓ, ਤਿੰਨ ਘੰਟੇ ਰੋਜ਼ ਦੀ ਬਾਣੀ ਪੜ੍ਹੋਗੇ, ਮਹੀਨੇ ਵਾਲੇ ਦਿਨ ਭੋਗ।
ਵੀ ਉਹਦੇ ਵਿੱਚ ਮੈਂ ਸਿਰਫ ਕਾਲ ਪੰਜ ਤੇ ਆ ਹੀ ਖੋਜਣਾ, ਹੋਰ ਨਹੀਂ ਕੁਝ ਖੋਜਣਾ, ਹੋਰ ਜਿਹੜਾ ਕੁਝ ਸਮਝ ਆਵੇਗਾ ਠੀਕ ਹੈ। ਵੀ ਇਹਦੇ ਵਿੱਚ ਐਤਕੀ ਮੈਂ ਮਨ ਹੀ ਖੋਜਣਾ, ਮਨ ਕੀ ਕੀ ਕਰਦਾ, ਤੇ ਡਾਇਰੀ ਨਾਲ ਲਾਓ, ਉਹਦੇ ਚ ਫਾਈਂਡ ਆਊਟ ਕਰਦੇ ਰਹੋ। ਦੇਖੋ ਇੱਕ ਵਾਰੀ ਤੁਸੀਂ ਮਿਹਨਤ ਕਰ ਲਈ ਨਾ ਗੁਰਮੁਖੋ, ਵੀ ਕਿੰਨਾ ਲੱਗ ਜਾਏਗਾ ਸਮਾਂ ਵੱਧੋ ਵੱਧ, ਜੇ ਤੁਸੀਂ ਇੱਕ ਸਾਲ ਵਿੱਚ ਦਸ ਵੀ ਪਾਠ ਪਾਓ, ਦਸ ਗੁਰਬਾਣੀ ਦੇ ਪਾਠ ਕਰ ਲਓ, ਉਵੇਂ ਤੁਸੀਂ ਕਰੀ ਜਾਂਦੇ ਜੇ ਉਹਦਾ ਲਾਹਾ ਘੱਟ ਹੁੰਦਾ, ਤੇ ਕਿੰਨਾ ਸਾਲ ਦੇ ਵਿੱਚ ਜੇ ਤੁਸੀਂ ਦਸ ਪਾਠ ਪਾ ਕੇ ਕਾਲ ਬਾਰੇ ਖੋਜ ਲਿਆ, ਉਹਨੂੰ ਡਾਇਰੀ 'ਚ ਨੋਟ ਕੀਤਾ ਆ, ਮਾਇਆ ਬਾਰੇ ਖੋਜ ਲਿਆ, ਮਨ ਬਾਰੇ, ਉਹ ਨੋਟ ਹੋ ਜਾਏਗਾ। ਜਦੋਂ ਯਾਦ ਹੋ ਗਿਆ ਤੇ ਅਗਲੇ ਸਾਲ ਤਾਂ ਨਹੀਂ ਖੋਜਣ ਦੀ ਲੋੜ ਕਿ ਲੋੜ ਹੈ? ਇੱਕ ਵਾਰੀ ਮਿਹਨਤ ਕਰ ਲਈ ਨਾ, ਉਹ ਅੰਦਰ ਵਸ ਜਾਣੀ, ਬੈਠ ਜਾਣੀ, ਨਾਲੇ ਸਵਾਸ ਜਮਾ, ਨਾਲੇ ਗਿਆਨੀ, ਨਾਲੇ ਪ੍ਰੈਕਟੀਕਲ ਬਣ ਗਿਆ ਤੁਹਾਡਾ। ਫਿਰ ਕੋਈ ਦੂਜਾ ਗੱਲ ਕਰੇਗਾ, ਨਾਲੋਂ ਨਾਲ ਸਮਝ ਵੀ ਜਾਓਗੇ ਤੇ ਅਗਲੇ ਨੂੰ ਵੀ ਤੁਸੀਂ ਸਮਝਾ ਸਕਦੇ ਜੇ ਨਹੀਂ ਨਹੀਂ ਗੁਰਬਾਣੀ ਚਾਲ। ਫਿਰ ਪੰਜਾਂ ਸ਼ਬਦਾਂ ਬਾਰੇ ਲੱਗ ਜਾਓ, ਇੱਕ ਪਾਠ ਗੁਰਬਾਣੀ ਦਾ ਰੱਖੋ, ਉਹਦੇ ਵਿੱਚ ਪੰਜ ਸ਼ਬਦ ਅਨਹਦ ਬਾਣੀ ਤੇ ਨਾਦ ਦੀ ਗੱਲ ਹੀ ਖੋਜੋ, ਇਹ ਕਿਵੇਂ ਆ, ਕਿੱਥੇ ਆ। ਫਿਰ ਫਿਰ ਪ੍ਰਕਾਸ਼ ਤੇ ਹੀ ਚੱਲੋ, ਕੱਲਾ ਪ੍ਰਕਾਸ਼ ਤੇ ਹੀ ਚੱਲੋ ਤੇ ਸੁੰਨ ਮੰਡਲ ਤੇ ਚੱਲੋ। ਫਿਰ ਗੰਧਰਵ ਨਗਰੀ ਸੁੰਨ ਮੰਡਲ ਤੇ ਚੱਲੋ, ਗੰਧਰਵ ਨਗਰੀ ਕੀ ਹੈ, ਸੁੰਨ ਮੰਡਲ ਕੀ, ਠੀਕ ਹੈ। ਫਿਰ ਇੱਕ ਟੌਪਿਕ ਲਓ ਵੀ ਐਤਕੀ ਸਿਰਫ ਸਰੀਰ ਦੀ ਹੈਲਥ ਬਾਰੇ ਹੀ ਖੋਜਣਾ ਹੈ, ਦੁਨਿਆਵੀ ਪੰਜਾਂ ਤੱਤਾਂ ਦੇ, ਉਹਦੇ ਵਿੱਚ ਤੁਹਾਨੂੰ ਗੁਰਬਾਣੀ ਨਿਕਲਦੀਆਂ ਆਉਣਗੀਆਂ ਵਿਚਾਰਾਂ। ਮੈਂ ਖੋਜਣਾ ਸਿਖਾ ਰਿਹਾ ਕਿਵੇਂ ਖੋਜ ਸਕਦੇ ਤੁਸੀਂ, ਸੌਖਾ ਕਰਕੇ। ਸਵਾਸ ਨਾਲੇ ਜਿੰਨੀ ਦੇਰ ਤੱਕ ਚੱਲਣਗੇ ਪਾਠ ਰੱਖਿਆ ਰਹੇਗਾ, ਨਾਲੇ ਆਨੰਦ ਬਣਿਆ ਰਹੇ। ਫਿਰ ਚੱਲੋ ਵੀ ਬ੍ਰਹਿਮੰਡ ਦੀ ਖੋਜ ਕਿਵੇਂ, ਕਿੰਨੀ ਕੁ ਗੁਰਬਾਣੀ 'ਚ ਲਿਖੀ ਹੈ, ਵੀ ਕਿਵੇਂ ਬਣਿਆ, ਕੀ ਕਿੰਨੇ ਵਿਸ਼ੇ ਨੇ। ਜੇ ਤੁਸੀਂ ਖੋਜ ਖੋਜਦੇ ਰਹੋ ਤੇ ਅੱਜ ਵੀ ਦਸ ਅੰਗਾਂ ਚੋਂ ਕੀ ਖੋਜਿਆ ਜੀ, ਉਹ ਡਾਇਰੀ 'ਚ ਨੋਟ ਰੱਖੋ, ਅੰਗ ਨੰਬਰ ਪੰਕਤੀ ਨੰਬਰ ਉਹਦਾ ਨੋਟ ਕਰ ਲਓ, ਜੇ ਲਿਖ ਸਕਦੇ ਲਿਖ ਲਓ, ਜਾਂ ਫੋਨ 'ਚ ਨੋਟ ਕਰ ਲਓ, ਜਾਂ ਜਿਵੇਂ ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ। ਤੁਸੀਂ ਇਸ ਤਰ੍ਹਾਂ ਮਿਹਨਤ ਮਾਰ ਲਈ ਨਾ ਸਾਲ ਦੋ ਸਾਲ ਗੁਰਬਾਣੀ ਗੁਰੂ ਦੇ, ਵੈਸੇ ਤਾਂ ਗੁਰਬਾਣੀ ਸਾਰੀ ਉਮਰ ਹੀ ਖੋਜੀ ਜਾਈਏ ਨਹੀਂ ਖੋਜ ਸਕਦੇ, ਪਰ ਆਹ ਮੋਟਾ ਮੋਟਾ ਸਬਜੈਕਟ ਜੇ ਤੁਸੀਂ ਸਾਲ ਦੋ ਸਾਲ ਕੱਲੀ ਗੁਰਬਾਣੀ ਗੁਰੂ ਦੇ ਪਾਠ ਦੀ ਮਿਹਨਤ ਕਰ ਲਈ ਨਾ, ਮੈਂ ਕਹਿੰਦਾ ਤੁਹਾਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਅੰਦਰੋਂ। ਇਹ ਪੰਜਾਂ ਚੋਂ ਇਹ ਪੰਜ ਚੈਲੰਜ ਨਹੀਂ ਫਿਰ ਤੁਹਾਨੂੰ ਕਰ ਸਕਣਗੇ। ਤੁਸੀਂ ਹਾਰੋਗੇ ਨਹੀਂ, ਤੁਸੀਂ ਬਿਲਕੁਲ ਕਿਸੇ ਹੋਰ ਨੂੰ ਵੀ ਸਮਝਾ ਸਕਦੇ ਹੋ, ਭਲਾ ਕਰੋਗੇ। ਪਹਿਲੋਂ ਤੁਹਾਡੇ ਕੋਲ ਥੋਕ ਹੋਣਾ ਚਾਹੀਦਾ, ਤਾਂ ਤੁਹਾਡੇ ਤੋਂ ਲੰਗਰ ਲੱਗਣਾ, ਤੇ ਸਿਮਰਨ ਤਾਂ ਤੁਸੀਂ ਕਰਦੇ ਹੀ ਰਹਿਣਾ। ਫਿਰ ਇਸ ਤਰ੍ਹਾਂ ਤੁਹਾਡਾ ਸ਼ਡਿਊਲ ਬਣ ਜਾਏਗਾ, ਐਵੇਂ ਤੁਸੀਂ ਮਨ ਨੂੰ ਫੜੋਗੇ। ਫਿਰ ਤੁਹਾਡੇ ਮਨ 'ਚ ਹੋਏਗਾ ਯਾਰ ਮੈਂ ਕਿੱਥੇ, ਅੱਜ ਤਾਂ ਮੇਰੇ ਤੋਂ ਗੁਰਬਾਣੀ ਦਾ ਪਾਠ ਹੀ ਨਹੀਂ, ਅੱਜ ਯਾਰ ਮੈਂ ਕਿਤੇ ਖੋਜਦਾ, ਮੈਂ ਕਾਲ ਬਾਰੇ ਪਤਾ ਨਹੀਂ ਹੋਰ ਕਿੰਨਾ ਕੁ ਖੋਜ ਜਾਂਦਾ। ਐ ਐ ਨਸ਼ਾ ਲਾ ਲੈਣਾ ਆਪਦੇ ਆਪ।
ਕਿਤੇ ਹੋਰ ਜਾਓਗੇ, ਦੋ ਦਿਨ ਦਿਨ ਗੁਰਬਾਣੀ ਦਾ ਪਾਠ ਨਾ ਨਾ ਹੋਇਆ, ਉਹ ਯਾਰ ਮੇਰਾ ਸਬਜੈਕਟ ਪਿੱਛੇ ਚਲਾ ਜਾਣਾ, ਇਹਨਾਂ ਦਾ ਕੀ ਜਾਣਾ। ਪਾਸੇ ਹੋ ਕੇ ਵੀ ਯਾਰ ਮੈਂ ਗੁਰਬਾਣੀ ਪੜ੍ਹਾਂ। ਉਹ ਜਦੋਂ ਸੋਹਣੀਆਂ ਸੋਹਣੀਆਂ, ਜਿਵੇਂ ਆਮ ਤੌਰ ਤੇ ਕਈ ਆਪਾਂ ਪਹਿਲੋਂ ਕਹਾਣੀਆਂ ਪੜ੍ਹਦੇ ਹੁੰਦੇ ਸੀ ਛੋਟੇ ਹੁੰਦੇ, ਜਾਂ ਉਹੀ ਕਹਾਣੀਆਂ ਵੀ ਜਿਵੇਂ ਅੱਜ ਕੱਲ੍ਹ ਫੇਸਬੁੱਕ ਦੇਖਦੇ ਨੇ ਜਾਂ YouTube ਦੇਖਦੇ ਆ, ਮਨਮੁਖਤਾ ਦਾ ਸਾਰਾ ਸਮੱਗਰੀ, ਉਹ ਇਹਨਾਂ ਨੂੰ ਨਸ਼ਾ ਹੀ ਹੁੰਦਾ ਨਾ। ਐਵੇਂ ਤੁਹਾਨੂੰ ਗੁਰਮਤਿ ਦਾ ਨਸ਼ਾ ਲੱਗ ਗਿਆ ਤੇ ਉਹ ਤੁਸੀਂ ਖੋਜੋਗੇ ਅੰਮ੍ਰਿਤ ਰਸ ਨਾਮ। ਇਹ ਖੋਜਣ ਦੇ ਨਾਲ ਕੱਲਾ ਤੁਹਾਨੂੰ ਗਿਆਨ ਨਹੀਂ ਆਊਗਾ, ਕਿਉਂਕਿ ਜਦੋਂ ਖੋਜਣ ਬੈਠੋਗੇ ਉਦੋਂ ਧਿਆਨ ਬਣੇਗਾ, ਸ਼ਬਦ ਵੀ ਉੱਚੀ ਹੋ ਜਾਣਗੇ, ਸ਼ਬਦ ਨਾਲ ਪਰਪੱਕ ਹੋਈ ਜਾਣੇ ਆ, ਅੰਮ੍ਰਿਤ ਰਸ ਚੱਲੀ ਜਾਣਾ, ਸਵਾਸ ਜਮਾ ਹੋਈ ਜਾਣੇ। ਤੇ ਦੂਜਾ ਤੁਹਾਡਾ ਸ਼ਡਿਊਲ ਬਣ ਗਿਆ, ਤੀਜਾ ਤੁਹਾਡੀ ਤਿੰਨ ਚਾਰ ਦੋ ਤਿੰਨ ਘੰਟਿਆਂ ਦੀ ਘੱਟੋ ਘੱਟ ਗੁਰਬਾਣੀ ਦਾ ਪਾਠ ਬਣ ਗਿਆ, ਸਿਮਰਨ ਬਣ ਗਿਆ। ਤੇ ਐ ਤੁਸੀਂ ਖੋਜ ਕੇ ਵੀ ਆਹ ਕਰ ਸਕਦੇ ਜੀ ਕਮਾਈ। ਤੇ ਖੋਜਣਾ ਹੁਣ ਸੌਖਾ ਹੈ, ਕਿਉਂਕਿ ਕਿੰਨੇ ਗੁਰਮੁਖਾਂ ਨੇ ਖੋਜ ਕੇ ਤੁਹਾਨੂੰ ਦੇ ਦਿੱਤਾ। ਜਿਵੇਂ ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ ਨੇ ਆਪਾਂ ਨੂੰ ਖੋਜ ਕੇ ਦੇ ਦਿੱਤਾ ਵੀ ਆਹ ਫੰਕਸ਼ਨ ਨੇ। ਜਦੋਂ ਫਿਰ ਗੁਰਬਾਣੀ ਚੋਂ ਗੱਲਾਂ ਆਉਣਗੀਆਂ ਤੇ ਸੌਖਾ ਤੁਸੀਂ ਪੜ੍ਹ ਲਓ। ਹੋਰ ਵੀ ਕਿੰਨੇ ਆਪਾਂ ਗੁਰਮੁਖ ਰਲ ਕੇ ਕਥਾ ਕਹਾਣੀ ਕਰਦੇ ਪਏ ਆ। ਤੇ ਇਸ ਤਰੀਕੇ ਤੁਸੀਂ ਚੱਲਣਾ ਹੈ, ਚੱਲ ਕੇ ਫਿਰ ਤੁਸੀਂ ਖੋਜ ਕਰ ਸਕਦੇ ਜੇ। ਤੇ ਇਹ ਹੁਣ ਤੁਹਾਨੂੰ ਅੱਜ ਰਤਨ ਹੀਰੇ ਦਿੱਤੇ ਨੇ, ਹੁਣ ਤੁਸੀਂ ਦੇਖ ਲਓ। ਇਹ ਹੁਣ ਮੈਂ ਤਾਂ ਤੁਹਾਨੂੰ ਦੱਸ ਦਿੱਤਾ ਹੈ, ਹੁਣ ਤੁਹਾਡੀ ਉਹਦੇ ਤੇ ਮਿਹਨਤ ਕਿਵੇਂ ਕਰਦੇ ਜੀ, ਮੈਂ ਤਰੀਕਾ ਦੱਸ ਦਿੱਤਾ ਹੈ। ਤੇ ਗੁਰਬਾਣੀ ਵਿੱਚ ਸਾਰਾ ਕੁਝ ਹੈ। ਤੇ ਇਸ ਤਰੀਕੇ ਅਲੱਗ-ਅਲੱਗ ਵਿਸ਼ਾ ਲੈ ਕੇ ਤੁਸੀਂ ਗੁਰਬਾਣੀ ਨੂੰ ਖੋਜਣ ਲੱਗੋ, ਉੱਥੇ ਫਿਰ ਮਨ ਫੁਰਨਾ ਨਹੀਂ ਲਏਗਾ, ਕਿਉਂਕਿ ਜਦੋਂ ਧਿਆਨ ਹੋਵੇਗਾ ਕਾਲ ਦੀ ਗੱਲ ਕਿੱਥੇ ਕਾਉਂਦੀ ਹੈ, ਪੰਜਾਂ ਦੀ ਕਿੱਥੇ ਕਾਉਂਦੀ, ਧਿਆਨ ਉੱਥੇ ਰਹੇਗਾ, ਮਨ ਫੁਰਨਾ ਨਹੀਂ ਲਏਗਾ। ਗੁਰਬਾਣੀ ਪੜ੍ਹਦੇ ਹਾਂ ਰਸ ਚੱਲੇਗਾ, ਮਨ ਇੰਨਾ ਖੁੱਭ ਜਾਏਗਾ ਤੁਹਾਨੂੰ ਆਸੇ-ਪਾਸੇ ਨਹੀਂ ਪਤਾ ਲੱਗੇਗਾ ਮੇਰੇ ਕੌਣ ਹੈ। ਜਦੋਂ ਆਪਾਂ ਕੋਈ ਚੀਜ਼ ਖੋਜਦੇ ਹੁੰਦੇ ਆ, ਜਿਵੇਂ ਆਖੀ ਆਪਾਂ ਗੁਰਬਾਣੀ ਦੇ ਵਿੱਚੋਂ ਨਾ ਆਹ ਸ਼ਬਦ ਖੋਜਿਓ, ਉਹ ਫਿਰ ਧਿਆਨ ਕਿਤੇ ਹੋਰ ਨਹੀਂ ਜਾਂਦਾ, ਉਹ ਸ਼ਬਦ ਦੂਏ ਪਾਸੇ ਧਿਆਨ ਹੁੰਦਾ ਵੀ ਕਿੱਥੇ ਕੁ ਹੋਵੇ, ਕਿੱਥੇ ਕੁ ਹੋਵੇ। ਐਵੇਂ ਆਪਾਂ ਖੋਜ ਕਰਨੀ। ਗੁਰਬਾਣੀ ਇਸ ਤਰੀਕੇ ਖੋਜਣ ਦਾ ਵਿਸ਼ਾ ਨੇ, ਨਾ ਕਿ ਉਹ ਜਿਵੇਂ ਆਪਾਂ ਪੜ੍ਹਦੇ ਹੁੰਦੇ ਇੱਥੇ ਇਸ ਤਰੀਕੇ ਦਾ ਵਿਸ਼ਾ ਨਹੀਂ ਹੈਗੀ। ਸਮਝ ਆਇਆ ਵੀ ਅੜਤਾਲੀ ਘੰਟਿਆਂ 'ਚ ਕਰਨਾ ਹੈ, ਪੰਤਾਲੀ ਘੰਟਿਆਂ 'ਚ ਕਰਨਾ ਹੈ, ਚੌਵੀ ਘੰਟਿਆਂ 'ਚ ਕਰਨਾ ਹੈ, ਉਹ ਵਿਸ਼ਾ ਨਹੀਂ ਸਾਡਾ, ਉਹ ਅਗਿਆਨਤਾ ਬਸ ਵਿਸ਼ਾ ਹੈ। ਹਾਂ, ਖੋਜ ਕਰੋ, ਚਾਹੇ ਅੜਤਾਲੀ ਘੰਟਿਆਂ 'ਚ ਕਰਕੇ ਦਿਖਾਓ, ਪੰਜਾਹ 'ਚ ਕਰਕੇ ਦਿਖਾਓ, ਬਵੰਜਾ 'ਚ ਕਰਕੇ ਦਿਖਾਓ, ਇੱਕ ਸਪਤਾਹ, ਉਹ ਤੁਹਾਡੀ ਇੱਛਾ ਹੈ। ਖੋਜ ਕਰੋ ਸਹਿਜ ਨਾਲ ਤੇ ਛੇਤੀ ਛੇਤੀ ਕਰ ਦਿਓ, ਜਿੰਨੀ ਛੇਤੀ ਕਰੋ, ਨਾ ਕਿ ਇਸ ਤਰ੍ਹਾਂ ਆਪਾਂ ਜਾਂ ਮੂੰਹ ਹੀ ਬੰਨ ਲਓ ਵੀ ਬੋਲੋ ਹੀ ਨਾ, ਇਸ ਤਰੀਕੇ ਦੇ ਵਿਸ਼ੇ ਨਹੀਂ ਚੱਲਣੇ।